ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਗੋਬਿੰਦ ਸਾਹਿਬ ਦੇ ਮਹਾਨ ਪਵਿੱਤਰ ਸਥਾਨ ਤੇ ਜੁੜਿਆ ਗੁਰੂ ਪੰਥ ਖਾਲਸਾ ਜੀ, ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਬਰਸੀ ਤੇ ਬਹੁਤ ਵੱਡਾ ਇਕੱਠ ਹੋਇਆ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਬਾਹਰ ਵਾਲੀਆਂ ਸੰਗਤਾਂ ਬਹੁਤ ਧੰਨਵਾਦ ਕਰਦੀਆਂ ਹਨ, ਕਿਉਂਕਿ ਇਹਨਾਂ ਨੇ ਕੌਮੀ ਸ਼ਹੀਦ ਦਾ ਖਿਤਾਬ ਦਿੱਤਾ ਭਾਈ ਦਿਲਾਵਰ ਸਿੰਘ ਨੂੰ ਔਰ ਸਿੱਖ ਸੰਘਰਸ਼ ਨੂੰ ਜਿਹੜਾ ਮਾਨਤਾ ਦਿੱਤੀ ਹੈ ਸ੍ਰੀ ਅਕਾਲ ਤਖਤ ਸਾਹਿਬ। ਇਹ ਬਹੁਤ ਵੱਡਾ ਕੰਮ ਹੈ। ਭਾਈ ਸਾਹਿਬ ਭਾਈ ਜੋਗਾ ਸਿੰਘ ਯੂਕੇ, ਭਾਈ ਸਾਹਿਬ ਭਾਈ ਅਵਤਾਰ ਸਿੰਘ ਸੰਘੇੜਾ ਯੂਕੇ, ਭਾਈ ਸਾਹਿਬ ਭਾਈ ਬਲਬੀਰ ਸਿੰਘ ਕਾਲਸੇ ਵਾਲੇ ਜਥੇਦਾਰ ਹੋਣੀ, ਭਾਈ ਸਾਹਿਬ ਭਾਈ ਰਜਿੰਦਰ ਸਿੰਘ ਪੁਰੇਵਾਲ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਨਨੂਆ ਅਤੇ ਹੋਰ ਸਾਰੇ ਸਿੰਘ ਜੋ ਯੂਕੇ ਦੇ ਹਨ, ਯੂਰਪ ਦੇ ਹਨ, ਉਹਨਾਂ ਨੇ ਆਪਣਾ ਨੁਮਾਇੰਦਾ ਭੁਪਿੰਦਰ ਸਿੰਘ ਭਲਵਾਨ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਭੇਜਿਆ। ਉਹ ਵੀ ਉਹ ਸੰਗਤ ਵਿੱਚ ਹਾਜ਼ਰ ਹਨ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਔਰ ਸਾਰੀਆਂ ਯੂਰਪ ਦੀਆਂ ਸੰਗਤਾਂ ਨੂੰ ਨੁਮਾਇੰਦਾ ਥਾਪ ਕੇ ਇਹ ਸਾਰੇ ਬਜ਼ੁਰਗਾਂ ਨੂੰ ਭੇਜਿਆ ਸੀ। ਇਹ ਜੋ ਇੱਕ ਮਿੰਟ ਮੈਂ ਲੈਣਾ ਸਿਰਫ, ਸਿਰਫ ਸਿੰਘ ਸਾਹਿਬ ਦਾ ਬਹੁਤ ਜ਼ਰੂਰੀ ਕਾਰਜ ਹੈ ਜਾਣਾ ਇਹਨਾਂ ਨੇ। ਭਾਈ ਦਿਲਾਵਰ ਸਿੰਘ ਬੱਬਰ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਸਮੂਹ ਖਾਲਸਾ ਪੰਥ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਭਾਈ ਦਿਲਾਵਰ ਸਿੰਘ ਬੱਬਰ ਦੀ ਕੁਰਬਾਨੀ ਨੂੰ ਨਤਮਸਤਕ ਹੁੰਦਾ ਹੈ। ਭਾਈ ਦਿਲਾਵਰ ਸਿੰਘ ਬੱਬਰ ਨੇ ਗੁਰੂ ਹੁਕਮ ਅਰੜਾਵੇ ਬਿਲਲਾਵੇ ਨਿੰਦਕ, ਆਪਣਾ ਕੀਤਾ ਪਾਵੇ ਨਿੰਦਕ ਅਨੁਸਾਰ ਆਪਣੀ ਤੁਲਨਾ ਗੁਰੂਆਂ ਨਾਲ ਕਰਨ ਦਾ ਘੋਰ ਅਪਮਾਨ ਕਰਨ ਵਾਲੇ ਮੁੱਖ ਮੰਤਰੀ ਬੇਅੰਤੇ ਨੂੰ ਉਸਦੇ ਕੀਤੇ ਕਰਮਾਂ ਦੀ ਸਜ਼ਾ ਦਿੱਤੀ। ਸਿੱਖ ਕੌਮ ਨੇ ਝੁੱਲੀ ਹਨੇਰੀ ਦਾ ਆਪਣੇ ਸਰੀਰ ਨੂੰ ਫੀਤਾ ਫੀਤਾ ਕਰਕੇ ਅੰਤ ਕੀਤਾ। ਭਾਈ ਸਾਹਿਬ ਭਾਈ ਦਿਲਾਵਰ ਸਿੰਘ ਬੱਬਰ ਨੇ ਸ਼ਹਾਦਤ ਦੇ ਕੇ ਕੌਮ ਨੂੰ ਇਹ ਦਰ ਦਰਸਾ ਦਿੱਤਾ ਕਿ ਸਿੱਖ ਹਿੰਦੁਸਤਾਨ ਤੋਂ ਕਦ ਇਨਸਾਫ ਦੀ ਉਮੀਦ ਨਾ ਰੱਖਣ, ਖਾਲਸਾ ਪੰਥ ਦੋਖੀਆਂ ਨੂੰ ਆਪ ਸਜ਼ਾ ਦੇਵੇਗਾ। ਖਾਲਸਾ ਜੀ, ਸ਼ਹੀਦ ਸਿੰਘਾਂ ਦੇ ਦਿਹਾੜੇ ਮਨਾਉਣਾ ਬਹੁਤ ਹੀ ਸ਼ਲਾਘਾਯੋਗ ਭਰਿਆ ਉੱਦਮ ਹੈ, ਪਰ ਇਹ ਦਿਹਾੜੇ ਮਨਾਉਣੇ ਉਦੋਂ ਹੀ ਸਫਲ ਹਨ ਜਦੋਂ ਅਸੀਂ ਸ਼ਹੀਦਾਂ ਦੀ ਕੁਰਬਾਨੀ ਤੇ ਸੇਧ ਲੈ ਕੇ ਉਹਨਾਂ ਦੇ ਕਦਮਾਂ 'ਤੇ ਚੱਲੀਏ ਅਤੇ ਉਹਨਾਂ ਦੇ ਸੁੱਧ ਨਿਮਾ ਉਹਨਾਂ ਦੀ ਜਿਹੜੀ ਆਪਣੀ ਸੋਚ ਹੈ ਉਸ ਨੂੰ ਸਵੀਕਾਰ ਕਰਦੇ ਹਾਂ, ਖਾਲਸਾ ਰਾਜ ਸਥਾਪਿਤ ਕਰੀਏ। ਇਹ ਮੈਸੇਜ ਹੈ, ਸੁਨੇਹਾ ਹੈ ਭਾਈ ਸਾਹਿਬ ਭਾਈ ਵਧਾਵਾ ਸਿੰਘ ਬੱਬਰ, ਮੁਖੀ ਬੱਬਰ ਖਾਲਸਾ ਇੰਟਰਨੈਸ਼ਨਲ। ਇਹੋ ਹੀ ਸੁਨੇਹਾ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ, ਡਿਪਟੀ ਮੁਖੀ, ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਹੈ। ਸ੍ਰੀ ਅਕਾਲ ਤੱਖਤ ਸਾਹਿਬ ਜੀ ਦੇ ਮਹਾਨ ਪਵਿੱਤਰ ਸਥਾਨ ਤੇ ਅੱਜ ਸੰਗਤਾਂ ਦਾ ਇਕੱਠ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ ਕਿ ਸ੍ਰੀ ਅਕਾਲ ਤੱਖਤ ਸਾਹਿਬ ਜੀ ਦੀ ਸਰਬ ਉੱਚਤਾ, ਆਜ਼ਾਦ ਹਸਤੀ ਅਤੇ ਪਵਿੱਤਰਤਾ ਲਈ ਵਿਸਾਖੀ ਉੱਨੀ ਸੌ ਅਠੱਤਰ ਤੋਂ ਸਿੱਖ ਸੰਘਰਸ਼ ਦੌਰਾਨ ਸ਼ਹੀਦੀਆਂ ਦੀ ਕਤਾਰ ਵਿੱਚ ਸ਼ਹੀਦ ਹੋਏ ਭਾਈ ਸਾਹਿਬ ਭਾਈ ਦਿਲਾਵਰ ਸਿੰਘ ਬੱਬਰ ਦੀ ਮਹਾਨ ਕੁਰਬਾਨੀ ਨੂੰ ਸੰਗਤਾਂ ਦਾ ਸਮੂਹ ਇਕੱਠ ਪ੍ਰਣਾਮ ਕਰਦਾ ਹੈ ਅਤੇ ਸ੍ਰੀ ਅਕਾਲ ਤੱਖਤ ਸਾਹਿਬ ਵੱਲੋਂ ਕੌਮੀ ਸ਼ਹੀਦ ਵਜੋਂ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਮਹਾਨ ਕੁਰਬਾਨੀ ਨੂੰ ਅਤੇ ਸਿੱਖ ਸੰਘਰਸ਼ ਨੂੰ ਮਾਨਤਾ ਪ੍ਰਵਾਨਤਾ ਦਿੰਦਿਆਂ ਹੋਇਆਂ ਸ੍ਰੀ ਅਕਾਲ ਤੱਖਤ ਸਾਹਿਬ ਦੇ ਜਥੇਦਾਰ ਵੱਲੋਂ ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਨੂੰ ਕੌਮੀ ਸ਼ਹੀਦ ਵਜੋਂ ਖਿਤਾਬ ਦੇਣ ਦੀ ਸ਼ਲਾਘਾ ਕਰਦਾ ਹੈ ਤੇ ਅੱਜ ਸੰਗਤ ਵੱਲੋਂ ਸ੍ਰੀ ਅਕਾਲ ਤੱਖਤ ਸਾਹਿਬ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਅਰਦਾਸ ਕਰਦਾ ਹੈ ਕਿ ਸ੍ਰੀ ਅਕਾਲ ਤੱਖਤ ਸਾਹਿਬ ਵੱਲੋਂ ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਨੂੰ ਕੌਮੀ ਸ਼ਹੀਦ ਦਾ ਖਿਤਾਬ ਦੇਣਾ ਜਿੱਥੇ ਇੱਕ ਸਿੱਖ ਸੰਘਰਸ਼ ਨੂੰ ਮਾਨਤਾ ਦੇਣਾ ਹੈ, ਉੱਥੇ ਉੱਨੀ ਸੌ ਅਠੱਤਰ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਮਾਵਾਂ ਦੇ ਪੁੱਤਰ, ਭੈਣਾਂ ਦੇ ਭਰਾ ਅਤੇ ਪਤੀ ਜਾਮੇ ਸ਼ਹਾਦਤ ਪੀ ਗਏ ਹਨ, ਇਹਨਾਂ ਸਮੁੱਚੇ ਸਿੱਖ ਸੰਘਰਸ਼ ਦੇ ਸ਼ਹੀਦਾਂ ਨੂੰ ਸੰਗਤ ਵੱਲੋਂ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਦਿੱਤਾ ਜਾਂਦਾ ਹੈ, ਕਿਉਂਕਿ ਪੰਥ ਲਈ ਸ਼ਹਾਦਤ ਦੇਣ ਵਾਲੇ ਸਮੁੱਚੇ ਸ਼ਹੀਦ ਸਤਿਕਾਰਯੋਗ ਹਨ ਅਤੇ ਸਾਰੇ ਸ਼ਹੀਦਾਂ ਦਾ ਦਰਜਾ ਬਰਾਬਰ ਹੈ। ਇਹ ਹੈ ਸ੍ਰੀ ਅਕਾਲ ਤੱਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜਿਆ ਸੰਗਤਾਂ ਦਾ ਇਕੱਠ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਮੌਜੂਦਾ ਸਿੱਖ ਸੰਘਰਸ਼ ਦੌਰਾਨ ਜੇਲ੍ਹਾਂ ਵਿੱਚ ਕਾਲ ਕੋਠੜੀਆਂ ਸਜ਼ਾ ਕੱਟ ਰਹੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ, ਭਾਈ ਗੁਰਮੀਤ ਸਿੰਘ ਸਮੇਤ ਸਮੂਹ ਸੰਘਰਸ਼ੀ ਸਿੰਘਾਂ ਦੀ ਜੇਲ੍ਹਾਂ ਦੇ ਰਿਹਾਈ ਲਈ ਅਰਦਾਸ ਕਰਦਾ ਹੈ ਅਤੇ ਬਾਪੂ ਸੂਰਤ ਸਿੰਘ ਖਾਲਸਾ ਵੱਲੋਂ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਸੰਘਰਸ਼ ਕੀਤਾ ਜਾ ਰਿਹਾ ਹੈ, ਉਸ ਦੀ ਚੜ੍ਹਦੀ ਕਲਾ ਤੇ ਪ੍ਰਾਪਤੀ ਦੀ ਅਰਦਾਸ ਕਰਦਾ ਹੈ। ਸ੍ਰੀ ਅਕਾਲ ਤੱਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜਿਆ ਸੰਗਤਾਂ ਦਾ ਇਕੱਠ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਹੇ ਪਾ ਸੱਚੇ ਪਾਤਸ਼ਾਹ, ਜਿਹੜੇ ਸਿੰਘ ਸਿੱਖ ਸੰਘਰਸ਼ ਦੌਰਾਨ ਘਰੋਂ ਬੇਘਰ ਹੋਏ ਅਤੇ ਜਲਾ ਵਤਨ ਹੋਏ, ਜਿਨ੍ਹਾਂ ਨੂੰ ਆਪਣੀ ਜਨਮ ਭੂਮੀ ਤੇ ਨਤਮਸਤਕ ਹੋਣ ਅਤੇ ਗੁਰੂ ਸਥਾਨਾਂ ਤੇ ਵਾਂਝਾ ਕੀਤਾ ਗਿਆ ਹੈ, ਸੰਗਤਾਂ ਵੱਲੋਂ ਅਰਦਾਸ ਹੈ ਕਿ ਉਹਨਾਂ ਦੇ ਬੰਧਨ ਕੱਟਦਿਆਂ ਆਪਣੀ ਕਲਾ ਵਰਤਾਓ ਅਤੇ ਮਿਹਰ ਦੀ ਬਖਸ਼ਿਸ਼ ਕਰਦਿਆਂ ਯਾਦ ਕਰੋ, ਉਹਨਾਂ ਦਾ ਆਪਣੇ ਘਰ ਪਰਿਵਾਰਾਂ ਦਾ ਮਿਲਾਪ ਕਰੋ ਅਤੇ ਉਹ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹੋਰ ਗੁਰਸਥਾਨਾਂ ਤੇ ਪਹੁੰਚ ਕੇ ਦਰਸ਼ਨ ਕਰ ਸਕਣ। ਸ੍ਰੀ ਅਕਾਲ ਤੱਖਤ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਸਮੂਹ ਸੰਗਤ ਚਾਹੁੰਦੀ ਹੈ ਕਿ ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਦੀ ਫੋਟੋ ਕੇਂਦਰੀ ਅਜਾਇਬ ਘਰ ਸਥਿਤ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਸ੍ਰੀ ਅੰਮ੍ਰਿਤਸਰ ਵਿਖੇ ਲਗਾਈ ਜਾਵੇ। ਅਕਾਲ ਪੁਰਖ ਇਸ ਕਾਰਜ ਲਈ ਸੰਬੰਧਿਤ ਪ੍ਰਬੰਧਕਾਂ ਨੂੰ ਸਮੱਤ ਬਖਸ਼ਣ ਅਤੇ ਇਸ ਕਾਰਜ ਦੀ ਪੂਰਤੀ ਲਈ ਸੰਘਰਸ਼ੀਲ ਯੋਧੇ ਦਾ ਮਾਣ ਕਰਨ ਦੀ ਪ੍ਰੇਰਣਾ ਦੇਣ ਤਾਂ ਕਿ ਭਾਈ ਦਿਲਾਵਰ ਸਿੰਘ ਦੀ ਕੁਰਬਾਨੀ ਤੋਂ ਸਮੂਹ ਸਿੱਖ ਜਗਤ ਜਾਣੂ ਹੋ ਸਕੇ। ਗੁਰੂ ਪੰਥ ਖਾਲਸਾ ਜੀ, ਇਹ ਸ੍ਰੀ ਅਕਾਲ ਤੱਖਤ ਸਾਹਿਬ ਦੇ ਉੱਤੇ ਤੁਸੀਂ ਜੁੜ ਬੈਠੇ ਹੋ। ਇਹ ਮਹਾਨ ਪਵਿੱਤਰ ਸਥਾਨ ਹੈ, ਇਸ ਤੋਂ ਸੇਧ ਲੈਣੀ ਹੈ।
ਇਸ ਦੀ ਸਰਵਉੱਚਤਾ ਔਰ ਸਤਿਕਾਰ ਕਾਇਮ ਰੱਖਣਾ ਸਾਰੀਆਂ ਸਾਡੀਆਂ ਜਥੇਬੰਦੀਆਂ ਦਾ ਫਰਜ਼ ਹੈ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋਏ ਹਨ। ਉਹਨਾਂ ਨੇ ਅਰਦਾਸ ਵਿੱਚ ਸ਼ਾਮਲ ਹੋ ਕੇ ਬਹੁਤ ਵੱਡਾ ਕਾਰਜ ਕੀਤਾ ਹੈ ਔਰ ਇਹ ਇਹ ਜਿਹੜਾ ਕਾਰਜ ਹੈ ਕੌਮੀ ਸ਼ਹੀਦੀ ਦੇਣਾ, ਰੀਅਲੀ ਇਹ ਸ਼ਲਾਘਾਯੋਗ ਹੈ। ਔਰ ਇੱਕ ਗੱਲ ਮੈਂ ਕਹਿ ਕੇ ਲਾਸਟ ਵਰਡ, ਮੈਂ ਆਪਣੇ ਨੌਜਵਾਨ ਪੁੱਤਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਅਠੱਤਰ ਤੋਂ ਲੈ ਕੇ ਹੁਣ ਤੱਕ ਸਾਡਾ ਸੰਘਰਸ਼ਮਈ ਜੀਵਨ ਹੈ। ਇਸ ਨਿਚੋੜ ਤੇ ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ, ਉਹ ਗੱਲ ਇਹ ਕਿ ਖੁਦੀ ਕੋ ਕਰ ਬੁਲੰਦ ਇਤਨਾ, ਖੁਦਾ ਖੁਦ ਬੰਦੇ ਸੇ ਪੁੱਛੇ ਕਿ ਤੇਰੀ ਰਜ਼ਾ ਕਿਆ ਹੈ। ਆਪਣੇ ਆਪ ਨੂੰ ਜੀਵਨ ਚ ਢਾਲੋ, ਆਪਣੇ ਆਪ ਨੂੰ ਇੱਕ ਮੁੱਠ ਕਰੋ, ਆਪਣੇ ਆਪ ਨੂੰ ਇਕਜੁੱਟ ਕਰੋ ਔਰ ਜਿੰਨੀ ਦੇਰ ਤੱਕ ਇੱਕ ਸੁਰਤਾ, ਇੱਕ ਮੁੱਠਤਾ, ਇੱਕ ਜੁਰਤਾ ਨਹੀਂ ਹੁੰਦੀ, ਉਨੀ ਦੇਰ ਤੱਕ ਪ੍ਰਾਪਤੀਆਂ ਜਿਹੜੀਆਂ ਹੈਗੀਆਂ, ਉਹ ਜਿਹੜੀਆਂ ਅਸੀਂ ਚਾਹੁੰਦੇ ਆ, ਸਭ ਕੁਝ ਗੁਰੂ ਹਰਗੋਬਿੰਦ ਸਾਹਿਬ ਦੇ ਕੋਲੇ ਹੈ। ਇਸ ਦਰ ਤੋਂ ਮਿਲਣਾ ਜੇ ਜੋ ਕੁਝ ਮਿਲਣਾ ਜੇ ਇੱਥੋਂ ਮਿਲਣਾ। ਐਵੇਂ ਮੰਗਾਂ ਦੀ ਰੱਟ ਲਾਉਣੀ, ਆਹ ਮੰਗ ਆ ਸਾਡੀ, ਆਹ ਮੰਗ ਆ, ਛੱਡ ਕੇ ਇਕੱਠੇ ਹੋ ਜਾਓ ਤੇ ਜੋ ਮੰਗਣਾ ਜੇ ਗੁਰੂ ਹਰਗੋਬਿੰਦ ਸਾਹਿਬ ਨੇ ਦੇਣਾ ਜੇ। ਇਹ ਮੇਰੀ ਤੁਹਾਨੂੰ ਬੇਨਤੀ ਹੈ। ਹੁਣ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਕੌਮ ਦੀ ਮਹਾਨ ਸ਼ਖਸੀਅਤ, ਜਿਨ੍ਹਾਂ ਨੇ ਇੱਕ ਸਿੱਖ ਸੰਘਰਸ਼ ਨੂੰ ਮਾਨਤਾ, ਪ੍ਰਵਾਨਤਾ ਤੇ ਪ੍ਰਧਾਨਤਾ ਦਿੱਤੀ ਹੈ, ਸ਼ਹੀਦ ਭਾਈ ਦਿਲਾਵਰ ਸਿੰਘ ਨੂੰ ਕੌਮੀ ਸ਼ਹੀਦ ਕਰਾਰ ਦੇ ਕੇ ਬੜਾ ਦਲੇਰਾ ਫੈਸਲਾ, ਦਲੇਰਾਨਾ ਫੈਸਲਾ ਹੈ। ਔਰ ਉਹਦੇ ਲਈ ਮੈਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਬੇਨਤੀ ਕਰਾਂਗਾ ਦੋ ਅਲਫਾਜ਼ ਕਰਨ। ਉਸ ਤੋਂ ਬਾਅਦ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਾਇਮ ਰੱਖਦੇ ਹਾਂ ਸੰਜਮ ਤੇ ਵਰਤਿਆ ਜਾਵੇ। ਇਹ ਮੇਰੀ ਤੁਹਾਡੇ ਕੋਲ ਹੱਥ ਜੋੜ ਕੇ ਬੇਨਤੀ ਹੈ, ਪ੍ਰਵਾਨ ਕਰ ਲਓ ਤੇ ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਸੰਗਤਾਂ ਨੂੰ ਸੰਬੋਧਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਬਚਨ ਕਰਨੇ ਚਾਹੁੰਦੇ ਹਾਂ ਸਿੰਘ ਸਾਹਿਬ ਜੀ ਨੂੰ ਕਿ ਭਾਈ ਦਿਲਾਵਰ ਸਿੰਘ ਦੀ ਜਿਹੜੀ ਬਰਸੀ ਆ, ਉਹ ਥੋੜੀ ਖੁੱਲੇ ਹਾਲ ਦੇ ਵਿੱਚ ਅਵਲ ਤੇ ਮੰਜੀ ਸਾਹਿਬ ਚਾਹੀਦੀ ਆ, ਮੰਜੀ ਸਾਹਿਬ ਨਹੀਂ ਦੇ ਉੱਤੇ ਹਾਲ 'ਚ ਚਾਹੀਦੀ, ਕਿਉਂਕਿ ਸੰਗਤ ਨੂੰ ਬੈਠਾ ਨਹੀਂ ਜਾਂਦਾ। ਇਹ ਸਰਦਾਰ ਸਿਮਰਨਜੀਤ ਸਿੰਘ ਵੱਲੋਂ ਵੀ ਮਾਨ ਸਾਹਿਬ ਕਹਿੰਦੇ ਵੀ ਮੇਰੀ ਸਾਰੀ ਕੌਮ ਨੂੰ ਫਤਿਹ ਬੁਲਾ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗੇ।
ਇੱਕ ਮਿੰਟ, ਮੈਂ ਮੈਂ ਇਹ ਸਿੰਘ ਸਾਹਿਬ ਨੂੰ ਪਹੁੰਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਸਮੁੱਚੀਆਂ ਜਥੇਬੰਦੀਆਂ ਬਾਹਰ ਦੀਆਂ ਸੰਗਤਾਂ ਵੱਲੋਂ ਮਿਲ ਕੇ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੀ, ਉਹਨਾਂ ਦੀ ਪਵਿੱਤਰ ਬਰਸੀ ਮਨਾਈ ਹੈ। ਵਿਸ਼ੇਸ਼ ਕਰਕੇ ਪਹਿਲਵਾਨ ਜੀ ਜੋ ਵਿਦੇਸ਼ ਤੋਂ ਆ ਕੇ ਤਿੰਨ ਦਿਨ ਹਾਜ਼ਰੀ ਭਰੀ ਹੈ, ਦਾਸ ਧੰਨਵਾਦੀ ਹੈ।
ਸਮੁੱਚੀ ਕੌਮ ਸ਼ਹੀਦਾਂ ਦਾ ਮਾਣ ਸਤਿਕਾਰ, ਸ਼ਹੀਦਾਂ ਦੀਆਂ ਯਾਦਾਂ ਮਨਾਉਣ ਦੇ ਵਾਸਤੇ ਹਮੇਸ਼ਾ ਹੀ ਇੱਕ ਮੁੱਠ ਹੋ ਕੇ ਉਪਰਾਲੇ ਕਰੇ, ਕਿਉਂਕਿ ਇਹ ਸ਼ਹੀਦ ਕੌਮ ਦਾ ਸਰਮਾਇਆ ਹੈ। ਉਹ ਕੌਮਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੀਆਂ ਨੇ, ਜੋ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਦੀਆਂ ਹਨ। ਔਰ ਜੋ ਸੰਘਰਸ਼ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹਨਾਂ ਵਾਸਤੇ ਵੀ ਦਾਸ ਬੇਨਤੀ ਕਰੇ ਕਿ ਸਮੁੱਚਾ ਖਾਲਸਾ ਪੰਥ ਇੱਕ ਮੁੱਠ ਇੱਕ ਝੰਡੇ ਥੱਲੇ ਇਕੱਤਰ ਹੋ ਕੇ ਆਪਣੀ ਆਵਾਜ਼ ਬੁਲੰਦ ਕਰੇ, ਤਾਂ ਕਿ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਸਮੁੱਚੇ ਖਾਲਸਾ ਪੰਥ ਦੇ ਵੱਲੋਂ ਇਹ ਉਪਰਾਲੇ ਕੀਤੇ ਜਾਣ। ਮੈਂ ਫਿਰ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਭਾਈ ਦਿਲਾਵਰ ਸਿੰਘ ਜੀ ਅਮਰ ਸ਼ਹੀਦ ਜਿੰਦਾਬਾਦ।
ਸਰੋਪਾ ਦੇ ਦਿਓ ਤਾਂ ਭਾਈ ਦਿਲਾਵਰ ਸਿੰਘ
ਭਾਈ ਦਿਲਾਵਰ ਸਿੰਘ
ਭਾਈ ਦਿਲਾਵਰ ਸਿੰਘ ਦਾ
ਆ ਸਰੂਪਾ ਦੇ।
ਆਓ ਜੀ, ਭਾਈ ਦਿਲਾਵਰ ਸਿੰਘ ਦੇ ਪਰਿਵਾਰ ਵੱਲੋਂ।
ਓਏ ਆ ਜਾ ਮਾਨ ਸਾਹਿਬ ਵੱਲੋਂ ਤੂੰ ਵੀ ਆ ਜਾ। ਸਾਢੇ ਬਾਰਾਂ ਹਜ਼ਾਰ ਪਿੰਡ ਹੈ ਉੱਥੇ ਖੜਾ ਦੇ ਨਾਰੇ ਲੱਗੇ।
ਗੁਲਾਬ ਸਿੰਘ ਵਿੱਚ ਕੈਮਰਾ ਵਿੱਚ ਕੈਮਰਾ ਵਿੱਚ ਹੀ ਬੈਠੇ
ਆ ਭਾਈ ਦਿਲਾਵਰ ਸਿੰਘ
ਕੈਮਰਾ ਆਨ ਕਰ
Singh Sahib ji ਨੂੰ ਬੇਨਤੀ ਹੈ ਕਿ ਭਾਈ ਦਿਲਾਵਰ ਸਿੰਘ ਬੱਬਰ ਦੇ ਪਰਿਵਾਰ ਨੂੰ ਸਰਪਾਲ ਦੇ ਕੇ ਸਨਮਾਨਿਤ ਕਰਨ। ਸਿੰਘ ਸਾਹਿਬ, ਸਿੰਘ ਸਾਹਿਬ। ਬੋਲੇ ਸੋ ਨਿਹਾਲ।
ਭਾਈ ਦਿਲਾਵਰ ਸਿੰਘ ਪਰਿਵਾਰ ਮਾਤਾ ਜੀ ਆਏ
ਭਾਈ ਥੋੜ੍ਹਾ ਜਿਹਾ ਧਿਆਨ ਰੱਖੋ ਮਹਾਰਾਜ ਦੇ ਸਤਿਕਾਰ ਦਾ।
ਆ ਗਿਆ, ਆ ਜਾਓ, ਆ ਜਾਓ ਮਾਤਾ ਜੀ, ਆ ਜਾਓ।
ਬੋਲੇ।
ਵਾਹਿਗੁਰੂ ਜੀ।
ਬੇਗ ਸਿੰਘ ਜੀ, ਉਹਨਾਂ ਚੱਲ ਜਾਣਾ ਮੁੜ ਕੇ ਹੁਕਮਨਾਮਾ ਵੀ ਦੇ ਦਿਓ। ਭਾਜੀ ਥੋੜਾ ਮਾਈਕ ਥੱਲੇ ਕਰਿਓ।
ਓਏ ਆ ਜਾਓ।
ਚੱਲ ਫੜਾ ਦਿਓ।